ਆਨੰਦ ਕਾਰਜ ਤੇ ਬੈਠੀ ਵਿਚਾਰੀ ਉੱਠ ਕੇ ਮਾਸੂਮ ਚਿਹਰਾ ਰੋਂਦੀ ਗਈ ਬਾਹਰ, ਉਹਨੇ ਹੱਥ ਜੋੜੇ ਨੇ ਵੀ ਲੜਾਈ ਨਾ ਕਰੋ।
ਛੋਟੀ ਅਰਦਾਸ ਕਰਨ ਤੋਂ ਬਾਅਦ ਕਿਹਾ ਕਿ ਕਾਕੇ ਦਾ ਸਿਹਰਾ ਵਧਾਇਆ ਜਾਵੇ। ਸਿਹਰਾ ਵਧਾਉਣ ਲੱਗਿਆਂ ਕੋਈ ਝਗੜਾ ਹੋ ਗਿਆ, ਮੈਂ ਹਜ਼ੂਰੀ ਵਿੱਚ ਬੈਠਾ ਹਾਂ, ਦੋ ਬੰਦੇ ਤੇ ਬੀਬੀ ਹੱਥੋਂ ਪਾਈ ਹੋ ਗਏ ਤੇ ਉਹ ਬਾਹਰ ਗਏ ਚਲੇ। ਸਿਹਰਾ ਵਧਾਉਣ ਕੋਈ ਇਹ ਇੱਕ ਕਹਿੰਦਾ ਮੈਂ ਵਧਾਉਣਾ, ਇੱਕ ਕਹਿੰਦਾ ਮੈਂ ਵਧਾਉਣਾ, ਤੇ ਉਹਨਾਂ ਆਪਸ ਵਿੱਚ ਹੱਥੋਂ ਪਾਈ ਹੋ ਗਈ ਬਸ।
ਉਹ ਲੜਕੇ ਨੇ ਬਾਹਰ ਨਿਕਲ ਕੇ ਵਰਲਡ ਕਹੇ ਆ ਵੀ ਗਲਤੀ ਜਿਸ ਦੀ ਮਰਜ਼ੀ ਹੋਵੇ, ਪਰ ਮੇਰੇ ਵਿਆਹ ਤਾਂ ਖਰਾਬ ਇਹਨਾਂ ਨੇ ਕੀਤਾ।
ਲਾੜੀ ਲਾੜੀ ਤੇ ਬਹੁਤ ਉਦਾਸ ਸੀਗੇ, ਉਹਨਾਂ ਦੇ ਮੂੰਹ ਤੇ ਕੋਈ ਆਨੰਦ ਕਾਰਜ ਦੀ ਖੁਸ਼ੀ ਨਹੀਂ ਸੀ। ਤੇ ਮੁੰਡਾ ਬਾਹਰ ਜਾ ਕੇ ਉਹਨੇ ਮਹਿਸੂਸ ਵੀ ਕੀਤਾ, ਜੇ ਤੁਹਾਡੀ ਕੋਈ ਆਪਸੀ ਰੰਜਿਸ਼ ਸੀ ਸਾਡੇ ਵਿਆਹ ਤੇ ਜ਼ਰੂਰ ਕੱਢਣੀ ਹੈ ਤੁਸੀਂ, ਸਾਡੇ ਵਿਆਹ ਦਾ ਆਨੰਦ ਤੁਸੀਂ ਖਰਾਬ ਕਰ ਦਿੱਤਾ।
ਦੋ ਪਾਸਿਆਂ ਦੇ ਮੈਂ ਤੋਂ ਅਰਦਾਸ ਕਰਾਈ ਕਿ ਜੋ ਸਾਤੋਂ ਹੋਇਆ, ਜੋ ਗਲਤੀ ਹੋ ਗਈ ਹੈ, ਸਾਨੂੰ ਮਾਫ ਕੀਤਾ ਜਾਵੇ।
ਇੱਕ ਲੜਕਾ ਜੋ ਪਿੱਛੇ ਖੜਾ ਸੀ, ਉਹ ਬਸ ਉਹ ਇਸੇ ਤਰ੍ਹਾਂ ਲੱਗ ਰਿਹਾ ਜਿਵੇਂ ਪਿੱਛੇ ਪਹਿਲਾਂ ਹੀ ਪਲਾਨਿੰਗ ਤਹਿਤ ਖੜਿਆ ਹੋਵੇ। ਕੌੜ ਤੋਂ ਫੜ ਕੇ ਬੰਦੇ ਨੂੰ ਪਿੱਛੇ ਖਿੱਚ ਕੇ ਸੱਟਿਆ ਜੀ। ਉਸ ਟਾਈਮ ਤਾਂ ਇਸ ਤਰ੍ਹਾਂ ਮਹਿਸੂਸ ਹੋਇਆ ਵੀ ਉਹਨਾਂ ਨੂੰ ਤਾਂ ਗੁਰੂ ਗ੍ਰੰਥ ਸਾਹਿਬ ਦਾ ਦਿਸ ਹੀ ਨਹੀਂ ਰਹੇ ਸੀ ਵੀ ਅਸੀਂ ਗੁਰੂ ਸਾਹਿਬ ਦੇ ਅੱਗੇ ਖੜੇ ਹਾਂ ਜਾਂ ਬੈਠੇ ਹਾਂ। ਬਸ ਉਹ ਆਪਣੀ ਈਗੋ ਪਿੱਛੇ ਉਹਨਾਂ ਨੇ ਸਾਰਾ ਕੁਝ ਕੀਤਾ।
ਆਪਣੀ ਨਿੱਜੀ ਹਉਮੈ, ਜੋ ਕਿ ਫੋਕੀ ਹਉਮੈ ਹੁੰਦੀ ਹੈ, ਸਿਹਰੇ ਵਧਾਉਣ ਨੂੰ ਲੈ ਕੇ ਇਹ ਜਿਹੜੀਆਂ ਸ਼ਰੀਕੇਬਾਜ਼ੀਆਂ ਨੇ ਇਹ ਆਪਦੀਆਂ ਘਰ ਦੇ ਵਿੱਚ ਹੀ ਰੱਖਣੀਆਂ ਚਾਹੀਦੀਆਂ। ਇਹ ਤੁਸੀਂ ਜਦੋਂ ਬਾਹਰ ਲਿਆਉਂਦੇ ਹੋ, ਲੋਕਾਂ ਦੇ ਮੂਹਰੇ ਵੀ ਤੁਸੀਂ ਆਪਦਾ ਜਲੂਸ ਕੱਢਦੇ ਹੋ, ਔਰ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਜਦੋਂ ਤੁਸੀਂ ਇਹੋ ਜਿਹਾ ਕੁਝ ਕਰੋਗੇ ਤਾਂ ਤੁਸੀਂ ਕੀ ਆਪਦੇ ਬੱਚਿਆਂ ਨੂੰ ਸਿਖਾਓਗੇ? Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਮਨਦੀਪ ਜੋਤ ਸਿੰਘ। ਸਮਾਜ ਦੇ ਵਿੱਚ ਬਹੁਤ ਸਾਰੀਆਂ ਉਣਤਾਈਆਂ ਹੋ ਜਾਂਦੀਆਂ ਨੇ, ਬਹੁਤ ਸਾਰੀਆਂ ਕਈ ਵਾਰ ਇਹੋ ਜਿਹੀਆਂ ਗੱਲਾਂ ਵਾਪਰਦੀਆਂ ਨੇ ਜਿਨ੍ਹਾਂ ਦਾ ਸਿੱਧਾ ਸੰਬੰਧ ਸਾਡੇ ਆਮ ਸਮਾਜ ਦੇ ਨਾਲ ਹੁੰਦਾ, ਸਾਡੀ ਲੋਕਾਈ ਦੇ ਨਾਲ ਹੁੰਦਾ, ਸਾਡੀ ਸੁਸਾਇਟੀ ਦੇ ਨਾਲ ਹੁੰਦਾ। ਪਰ ਜਦੋਂ ਸੁਸਾਇਟੀ ਦੇ ਵਿੱਚ ਕੁਛ ਵਾਪਰਦਾ ਗਲਤ ਹੈ ਤਾਂ ਉਸ ਨੂੰ ਸਾਹਮਣੇ ਲੈ ਕੇ ਆਉਣਾ ਉਹ ਵੀ ਸਾਡੀ ਜ਼ਿੰਮੇਵਾਰੀ ਹੁੰਦੀ ਹੈਗੀ। ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ, ਖਾਸ ਤੌਰ 'ਤੇ ਪਰਸੋਂ ਰਾਤ ਨੂੰ ਉਹ ਵੀਡੀਓ ਅੱਗ ਦੇ ਵਾਂਗ ਵਾਇਰਲ ਹੁੰਦੀ ਹੈ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈਣ ਦੇ ਲਈ ਬੈਠਿਆ ਹੁੰਦਾ ਜੋੜਾ, ਪਰ ਸਿਹਰੇ ਵਧਾਉਣ ਨੂੰ ਲੈ ਕੇ ਲੜਾਈ ਹੋ ਜਾਂਦੀ ਹੈਗੀ। ਫੁੱਫੜ ਤੇ ਜੀਜੇ ਦੀ ਲੜਾਈ ਕਿਹਾ ਜਾਂਦਾ ਹੈਗਾ। ਔਰ ਉਸ ਤੋਂ ਬਾਅਦ ਉਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੁੰਦੀ ਹੈ ਔਰ ਲੋਕ ਇਹ ਗੱਲਾਂ ਕਰਦੇ ਨੇ ਕਿ ਭਾਈ ਵੈਸੇ ਤਾਂ ਅਸੀਂ ਲੀਡਰਾਂ ਨੂੰ ਬੋਲਦੇ ਹਾਂ, ਅਸੀਂ ਪੋਲੀਟੀਸ਼ੀਅਨਾਂ ਨੂੰ ਬੋਲਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਬਹੁਤ ਕੁਛ ਅਸੀਂ ਬੋਲਦੇ ਹਾਂ, ਪਰ ਕਹਿੰਦੇ ਇਹ ਆਮ ਲੋਕਾਂ ਨੂੰ ਦਿਸਦਾ ਨਹੀਂ। ਆਪਣੇ ਨਿੱਜੀ ਸਵਾਰਥ ਪਿੱਛੇ, ਆਪਣੇ ਇੱਕ ਲਾਲਚ ਪਿੱਛੇ ਜਾਂ ਆਪਣੀ ਇੱਕ ਈਗੋ ਪਿੱਛੇ, ਜਿਹੜੀ ਬੇਫਾਲਤੂ ਈਗੋ ਹੁੰਦੀ ਹੈ, ਇੱਕ ਆਪਦੀ ਛੋਟੀ ਜਿਹੀ ਈਗੋ ਪਿੱਛੇ ਤੁਸੀਂ ਗ੍ਰੰਥ ਸਾਹਿਬ ਦੇ ਸਾਹਮਣੇ ਇਸ ਤਰ੍ਹਾਂ ਲੜ ਰਹੇ ਹੋ, ਬੱਚਿਆਂ ਵਾਂਗੂ ਲੜ ਰਹੇ ਹੋ, ਬੱਚਿਆਂ ਵਾਲੇ ਖੁਦ ਹੋ ਤੁਸੀਂ। ਆਪਣੇ ਜਵਾਕਾਂ ਨੂੰ ਕੀ ਤੁਸੀਂ ਸਿਖਾਓਗੇ ਜਦੋਂ ਇਹੋ ਜਿਹਾ ਕੁਛ ਤੁਸੀਂ ਆਪਣੇ ਜਵਾਕਾਂ ਦੇ ਮੂਹਰੇ ਕਰ ਰਹੇ ਹੋ? ਤਾਂ ਉਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ, ਤਾਂ ਹੀ ਅਸੀਂ ਇਸ ਤੋਂ ਬਾਅਦ ਕੁੜੀ ਦੇ ਭਰਾ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਮਾਫੀ ਮੰਗੀ ਹੈ ਕਿ ਭਾਈ ਜਿਨ੍ਹਾਂ ਨੇ ਲੜਾਈ ਕੀਤੀ ਸੀ ਉਹਨਾਂ ਨੂੰ ਬਹੁਤ ਜ਼ਿਆਦਾ ਰਿਗਰੈਟ ਹੈ ਇਸ ਚੀਜ਼ ਦਾ। ਤੇ ਹੁਣ ਅਸੀਂ ਖੜ੍ਹੇ ਹਾਂ ਉਹੀ ਗੁਰੂ ਘਰ ਦੇ ਵਿੱਚ। ਤੁਸੀਂ ਇੱਕ ਵਾਰ ਬਲਜਿੰਦਰ ਜ਼ਰੂਰ ਦਿਖਾ ਦਿਓ, ਆਹ ਦਰਵਾਜ਼ਿਆਂ ਤੋਂ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਇਹ ਉਹੀ ਗੁਰੂ ਘਰ ਹੈ ਜਿੱਥੋਂ ਦੀ ਉਹ ਵੀਡੀਓ ਵਾਇਰਲ ਹੁੰਦੀ ਹੈ। ਤਾਂ ਅਸੀਂ ਇੱਥੇ ਪਹੁੰਚੇ ਹਾਂ ਕਿਉਂਕਿ ਬਹੁਤ ਸਾਰੇ ਲੋਕ ਇਹ ਗੱਲਾਂ ਕਰ ਰਹੇ ਸੀ ਕਿ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਔਰ ਸਾਡੇ ਨਾਲ ਬਾਬਾ ਜੀ ਹੈਗੇ ਨੇ, ਗ੍ਰੰਥ ਸਾਹਿਬ ਹੈਗੇ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਗੱਲਬਾਤ ਕੀ ਹੋਈ, ਅਸਲ ਦੇ ਵਿੱਚ ਪੂਰੀ ਘਟਨਾ ਕੀ ਸੀ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਫਤਿਹ ਜੀ, ਵਾਹਿਗੁਰੂ ਜੀ ਫਤਿਹ ਜੀ। ਬਾਈ ਹਾਂਜੀ,
ਸਭ ਤੋਂ ਪਹਿਲਾਂ ਤਾਂ ਉਹ ਵਾਰ ਜਿਹੜੀ ਗੱਲਬਾਤ ਹੋਈ ਹੈ, ਉਹ ਜਿਹੜੀ ਘਟਨਾ ਵਾਪਰੀ ਹੈ, ਉਹ ਵਾਪਰੀ ਕਿਵੇਂ?
8 ਤਰੀਕ ਦਾ ਵਿਆਹ ਸੀ ਜੀ ਦਸੰਬਰ ਦਾ। ਸਾਰੇ ਸੰਗਤ ਆ ਕੇ ਬੈਠ ਗਈ, ਮੈਂ ਹਜ਼ੂਰ 'ਚ ਬੈਠਾ ਸਾਂ ਤੇ ਮੈਂ ਛੋਟੀ ਅਰਦਾਸ ਕਰਨ ਤੋਂ ਬਾਅਦ ਕਿਹਾ ਕਿ ਕਾਕੇ ਦਾ ਸਿਹਰਾ ਵਧਾਇਆ ਜਾਵੇ। ਸਿਹਰਾ ਵਧਾਉਣ ਲੱਗਿਆਂ ਕੋਈ ਝਗੜਾ ਹੋ ਗਿਆ, ਮੈਂ ਹਜ਼ੂਰੀ ਵਿੱਚ ਬੈਠਾ ਹਾਂ ਤੇ ਉਹ ਦੋ ਬੰਦੇ ਤੇ ਬੀਬੀ ਹੱਥੋਂ ਪਾਈ ਹੋ ਗਏ ਤੇ ਉਹ ਬਾਹਰ ਗਏ ਚਲੇ ਨੇ। ਤੇ ਫਿਰ ਉਹ 2-4 ਮਿੰਟਾਂ ਸ਼ਾਂਤ ਹੋ ਕੇ ਤੇ ਫਿਰ ਅਸੀਂ ਆਨੰਦ ਕਾਰਜ ਕਰਤਾ। ਫਿਰ ਆਨੰਦ ਕਾਰਜ ਤੋਂ ਬਾਅਦ ਫਿਰ ਉਹਨਾਂ ਦੋਵਾਂ ਪਰਿਵਾਰਾਂ ਨੇ ਮੇਰੇ ਤੋਂ ਅਰਦਾਸ ਕਰਾਈ ਕਿ ਸਾਤੋਂ ਜੋ ਗਲਤੀ ਹੋ ਗਈ ਸਾਨੂੰ ਮਾਫ ਕੀਤਾ ਜਾਵੇ। ਹਾਂਜੀ।
ਉਹ ਗੱਲ ਹੋਈ ਕੀ? ਕੀ ਸਿਹਰਾ ਵਧਾਉਣ ਨੂੰ ਲੈ ਕੇ ਲੜਾਈ ਸੀ?
ਹਾਂਜੀ, ਸਿਹਰਾ ਵਧਾਉਣ ਨੂੰ। ਹਾਂਜੀ, ਸਿਹਰਾ ਵਧਾਉਣ ਨੂੰ ਕੋਈ ਇਹ ਇੱਕ ਕਹਿੰਦਾ ਮੈਂ ਵਧਾਉਣਾ, ਇੱਕ ਕਹਿੰਦਾ ਮੈਂ ਵਧਾਉਣਾ, ਤੇ ਉਹਨਾਂ ਆਪਸ ਵਿੱਚ ਹੱਥੋਂ ਪਾਈ ਹੋ ਗਈ ਬਸ।
ਅਸੀਂ ਵੀਡੀਓ ਜੋ ਦੇਖੀ, ਅਸੀਂ ਇਹ ਵੀ ਦੇਖ ਰਹੇ ਸੀ ਕਿ ਜੇ ਕਈ ਵਾਰ ਮਾੜਾ ਮੋਟਾ ਧੌਲ ਧੱਫਾ ਪਹਿਲਾਂ ਹੋ ਜਾਂਦਾ, ਜਦੋਂ ਉਹ ਸਿਹਰੇ ਦੇ ਉੱਪਰ ਹੱਥ ਲਾਉਂਦੇ ਆ ਤਾਂ ਜਿਹੜਾ ਮੁੰਡਾ ਸੀ ਜਿਹਦਾ ਵਿਆਹ ਸੀ, ਲਾੜੇ ਦੀ ਪੱਗ ਵੀ ਉਤਰ ਸਕਦੀ ਸੀ।
ਨਹੀਂ ਉਤਰੇ ਹਨ, ਕੁਛ ਨਹੀਂ ਹੋਇਆ, ਲਾੜਾ ਐਨ ਠੀਕ ਸੀਗਾ। ਤੇ ਬਸ ਸਿਹਰਾ ਵਧਾਉਣ ਉਹ ਜਿਹੜਾ ਉੱਧਰ ਇੱਕ ਸਿੰਘ ਆਇਆ ਭੱਜ ਕੇ, ਉਹਨੇ ਦੋ ਦੂਜੇ ਧੱਕਾ ਮਾਰ ਕੇ ਉਹ ਅੱਗੇ ਹੋ ਗਿਆ ਤੇ ਉਸੇ ਲਈ ਉਹ ਬਾਹਰ ਹੋ ਗਏ ਦੋਵੇਂ ਜਣੇ। ਹਾਂਜੀ, ਇਸ ਤੋਂ ਬਾਅਦ
ਇਹ ਮੁੰਡੇ ਵਾਲੇ ਸੀ ਕਿ ਕੁੜੀ ਵਾਲੇ ਸੀ?
ਇਹ ਨਹੀਂ ਪਤਾ ਲੱਗਿਆ ਹੁਣ।
ਪਰ ਜਿੰਨੀ ਕੁ ਅਸੀਂ ਗੱਲਬਾਤ ਕੀਤੀ ਹੈ, ਜਿੰਨਾ ਕੁ ਪਤਾ ਕੀਤਾ, ਕਹਿੰਦੇ ਕਿ ਉਹ ਮੁੰਡੇ ਵਾਲੇ ਸੀ।
ਨਹੀਂ ਕਿ ਬਾਬਾ ਜੀ ਨੂੰ ਕੋਈ ਪਤਾ ਕੀ ਕਿ ਕੌਣ ਹੈ, ਇਹ ਉੱਧਰੋਂ ਉੱਠੇ ਕਿ ਇੱਧਰੋਂ ਉੱਠੇ ਨੇ, ਮੈਨੂੰ ਨਹੀਂ ਕੋਈ ਪਤਾ ਨਹੀਂ। ਹਾਂਜੀ, ਕਿ ਮੈਂ ਤਾਂ ਹਜ਼ੂਰੀ ਬੈਠਾ ਸਾਂ ਤੇ ਅਰਦਾਸ ਬੇਨਤੀ ਕਰਕੇ ਤੇ ਇਹੋ ਕਿਹਾ ਬਸ ਕਾਕੇ ਦਾ ਸਿਹਰਾ ਵਧਾਇਆ ਜਾਵੇ। ਤੇ ਉਦੋਂ ਬਾਅਦ ਆਨੰਦ ਕਾਰਜ ਹੋ, 2-4 ਮਿੰਟ ਸ਼ਾਂਤ ਹੋ ਕੇ ਉਹ ਬਾਹਰ ਗਏ ਚਲੇ, ਫਿਰ ਆਨੰਦ ਕਾਰਜ ਹੋ ਗਿਆ ਸਹੀ। ਤੇ ਉਹ ਬਾਅਦ ਸਾਰੀ ਸੰਗਤ ਨੇ ਫਿਰ ਮੇਰੇ ਤੋਂ ਅਰਦਾਸ ਕਰਾਈ ਕਿ ਜੋ ਸਾਤੋਂ ਹੋਇਆ ਗਲਤੀ ਹੋਈ ਸਾਨੂੰ ਮਾਫ ਕੀਤਾ ਜਾਵੇ ਪਾਤਸ਼ਾਹ ਦੇ ਹਜ਼ੂਰੀ ਵਿੱਚ।
ਲੋਕ ਇਹੀ ਗੱਲ ਕਹਿ ਰਹੇ ਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਇਹੋ ਜਿਹਾ ਕੁਝ ਕਰਨਾ ਇਹ ਬਹੁਤ ਬਚਕਾਨੀ ਹਰਕਤ ਸੀਗੀ। ਤੁਸੀਂ ਵੀ ਥੋੜ੍ਹਾ ਜਿਹਾ ਇਸ ਗੱਲ ਨੂੰ ਲੈ ਕੇ ਇੱਕ ਮੈਸੇਜ ਵੀ, ਅਸੀਂ ਤਾਂ ਹੀ ਤੁਹਾਡੇ ਕੋਲ ਆਏ ਹਾਂ ਕਿ ਇੱਕ ਮੈਸੇਜ ਵੀ ਦਿੱਤਾ ਜਾਵੇ ਕਿ ਭਾਈ ਕੱਲ੍ਹ ਨੂੰ ਕੋਈ ਇਹੋ ਜਿਹੀ ਹਰਕਤ ਨਾ ਕਰੇ, ਘੱਟੋ ਘੱਟ ਗੁਰੂ ਸਾਹਿਬ ਦਾ ਹਜ਼ੂਰੀ ਦਾ ਖਿਆਲ ਤਾਂ ਰੱਖਿਆ ਜਾਵੇ।
ਹੁਣ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਅੱਗੋਂ ਕੋਈ ਇਹ ਜਿਹਾ ਕੋਈ ਮਾੜਾ ਕੰਮ ਪਾਤਸ਼ਾਹ ਦੇ ਹਜ਼ੂਰੀ 'ਚ ਨਹੀਂ ਹੋਣਾ ਚਾਹੀਦਾ। ਸਾਰੀ ਸੰਗਤ ਨੂੰ ਅਪੀਲ ਹੈ।
ਉਹ ਉਸ ਤੋਂ ਬਾਅਦ ਬਾਹਰ ਚਲੇ ਗਏ ਸੀ ਜੀ।
ਹਾਂਜੀ, ਉਹ ਦੋਵੇਂ ਬਾਹਰ ਗਏ ਚਲੇ, ਜਿਹੜੇ ਝਗੜੇ ਸੀ ਉਹ ਬਾਹਰ ਗਏ। ਫਿਰ ਆਨੰਦ ਕਾਰਜ ਹੋ ਗਿਆ ਤੇ ਉਸ ਤੋਂ ਬਾਅਦ ਆਨੰਦ ਕਾਰਜ ਤੋਂ ਬਾਅਦ ਸਾਰੀ ਸਮਾਪਤੀ ਹੋਣ ਤੋਂ ਬਾਅਦ ਦੋ ਪਾਸਿਆਂ ਦੇ ਮੈਂ ਤੋਂ ਅਰਦਾਸ ਕਰਾਈ ਕਿ ਜੋ ਸਾਤੋਂ ਹੋਇਆ, ਜੋ ਗਲਤੀ ਹੋ ਗਈ ਹੈ, ਸਾਨੂੰ ਮਾਫ ਕੀਤਾ ਜਾਵੇ ਸਾਰੀ ਸੰਗਤ ਦੇ ਵਿੱਚ।
ਬਾਬਾ ਜੀ, ਤੁਸੀਂ ਵੀ ਖੜ੍ਹੇ ਰਹੋ। ਬਾਈ ਜੀ, ਆਪਾਂ ਜਦੋਂ ਗੱਲ ਕਰ ਰਹੇ ਸੀ ਤਾਂ ਬਹੁਤ ਸਾਰੀਆਂ ਜਿਵੇਂ ਆਪਾਂ ਗੱਲਾਂ ਕਰਦੇ ਹਾਂ ਸਮਾਜ ਦੇ ਵਿੱਚ ਜਿਹੜੀਆਂ ਸਾਡੇ ਨਿੱਜੀ ਸਵਾਰਥ ਨੇ, ਅਸੀਂ ਉਹਨਾਂ ਨੂੰ ਲੈ ਕੇ ਜਦੋਂ ਇਹੋ ਜਿਹਾ ਕੁਛ ਕਰਦੇ ਹਾਂ ਤਾਂ ਉਹ ਫਿਰ ਸਾਨੂੰ ਦਾਗਦਾਰ ਵੀ ਕਰ ਦਿੰਦੀਆਂ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਅੱਜ ਕੱਲ੍ਹ ਕੋਈ ਚੀਜ਼ਾਂ ਸਮਾਂ ਸੀ ਸਾਹਮਣੇ ਨਹੀਂ ਆਉਂਦੀਆਂ ਸੀ, ਪਰ ਅੱਜ ਕੱਲ੍ਹ ਉਹ ਸਮਾਂ ਹੈ ਜਦੋਂ ਕੁਛ ਲੁਕਦਾ ਨਹੀਂ।
ਇਹ ਬਹੁਤ ਮਾੜੀ ਘਟਨਾ ਵਾਪਰੀ ਹੈ ਜੀ, ਜਿਹੜੀ ਕਿ ਨਹੀਂ ਵਾਪਰਨੀ ਚਾਹੀਦੀ ਸੀ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਸੀ। ਉਹਨਾਂ ਦੇ ਆਪਸੀ ਕੋਈ ਰੰਜਿਸ਼ ਹੋਵੇ ਤਾਂ ਉਹਨਾਂ ਨੂੰ ਬਾਹਰ ਕੱਢ ਲੈਣੀ ਚਾਹੀਦੀ ਹੈ, ਪਰ ਗੁਰੂ ਸਾਹਿਬ ਦੇ ਅੱਗੇ ਨਹੀਂ ਕਰਨੀ ਚਾਹੀਦੀ।
ਕਹਿੰਦੇ ਕਿ ਉਹ ਪਹਿਲਾਂ ਘਰੇ ਵੀ ਲੜ ਕੇ ਆਏ ਸੀ।
ਬਿਲਕੁਲ ਜੀ, ਹੋ ਸਕਦਾ ਲੜਕੇ ਆਏ ਹੋਣ, ਤਾਂ ਹੀ ਉਹ ਇੱਕ ਪਿੱਛੇ ਲੜਕਾ ਖੜਾ ਜਿਹੜਾ ਪਿੱਛੇ ਜਿਸ ਨੇ ਆਉਂਦਿਆਂ ਗਲ ਪੈ ਗਿਆ ਕੋਈ।
ਜਿਹੜਾ ਕਾਲੀ ਪੱਗ ਵਾਲੀ ਤੁਸੀਂ ਗੱਲ ਕਰੋ ਤਾਂ ਐਂ ਲੱਗਦਾ ਸੀ ਜਿਵੇਂ ਪੂਰਾ ਪਲਾਨ ਦੇ ਨਾਲ ਖੜਾ ਹੁੰਦਾ, ਉਹਨੂੰ ਪਤਾ ਹੈ ਵੀ ਅਸੀਂ ਇਹ ਕੰਮ ਕਰਨਾ ਤੇ ਅਸੀਂ ਇਹਨੂੰ ਸਿੱਟਣਾ ਇੱਥੇ।
ਬਿਲਕੁਲ ਜੀ ਬਿਲਕੁਲ, ਇਸ ਤਰ੍ਹਾਂ ਹੀ ਸੀਗਾ, ਇਸ ਤਰ੍ਹਾਂ ਹੀ ਲੱਗਦਾ ਵੀਡੀਓ ਦੇ ਵਿੱਚ ਸਾਰਾ ਕੁਝ ਇਵੇਂ ਹੀ ਆ ਇਹ ਤਾਂ।
ਬਾਅਦ ਦੇ ਵਿੱਚ ਉਹਨਾਂ ਨੇ ਫਿਰ ਮਾਫੀ ਮੰਗੀ ਜੀ।
ਬਿਲਕੁਲ ਜੀ, ਉਹਨਾਂ ਨੇ ਬਾਅਦ ਚ ਦੋਨਾਂ ਧਿਰਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮਾਫੀ ਮੰਗੀ ਆ, ਬਾਬਾ ਜੀ ਕੋਲ ਅਰਦਾਸ ਕਰਵਾਈ ਆ, ਸਾਥੋਂ ਜੋ ਭੁੱਲ ਹੋਈ ਆ ਬਖਸ਼ੀ ਜਾਵੇ।
ਥੋੜ੍ਹਾ ਜਿਹਾ ਤੁਸੀਂ ਕੀ ਕਹਿਣਾ ਚਾਹੋਗੇ ਕਿ ਇੱਕ ਸਿਹਰਾ ਵਧਾਉਣ ਨੂੰ ਲੈ ਕੇ ਕਿੱਡੀ ਕੁ ਗੱਲ ਹੁੰਦੀ ਹੈ, ਜਦੋਂ ਏਡੇ ਸ਼ਗਨਾਂ ਦਾ ਦਿਨ ਹੈ, ਇੰਨੇ ਚਾਅ ਵਾਲਾ ਦਿਨ ਹੈ, ਖੁਸ਼ੀਆਂ ਦਾ ਦਿਨ ਹੈ, ਸਿਹਰਾ ਕੋਈ ਵੀ ਵਧਾ ਲੇ, ਬਾਅਦ ਦੇ ਵਿੱਚ ਤਾਂ ਤੁਸੀਂ ਇਕੱਠੇ ਹੀ ਹੋਣਾ, ਬਾਅਦ ਦੇ ਵਿੱਚ ਘਰੇ ਆ ਕੇ ਭੰਗੜੇ ਵੀ ਪਾਉਣੇ ਨੇ।
ਬਸ ਉਹਨਾਂ ਦੀ ਕੋਈ ਆਪਣੀ ਈਗੋ ਹੀ ਸੀਗੀ ਉਸ ਵੀ ਮੈਂ ਵਧਾਉਣਾ ਜਾਂ ਮੈਂ ਵਧਾਉਣਾ ਹੈ, ਉਸੇ ਕਰਕੇ ਘਟਨਾ ਵਾਪਰੀ ਆ। ਬਹੁਤ ਮਾੜੀ ਘਟਨਾ ਵਾਪਰੀ ਹੈ, ਬਹੁਤ ਨਿੰਦਾ ਕਰਦੇ ਹਾਂ ਅਸੀਂ ਇਸ ਘਟਨਾ ਦੀ। ਇਸ ਤੋਂ ਅੱਗੇ
ਉਹ ਨਾਲ ਜਿਹੜੀਆਂ ਲੇਡੀਜ਼ ਸੀਗੀਆਂ ਉਹਨਾਂ ਨੇ ਵੀ ਪਹਿਲਾਂ ਆ ਕੇ ਇੱਕ ਦੂਜੇ ਨੂੰ ਉਹ ਕਹਿੰਦੀਆਂ ਕਿ ਤੁਸੀਂ ਵਧਾਓ ਜਾਂ ਇਹੋ ਜਿਹਾ ਕੁਛ,
ਨਹੀਂ ਜੀ, ਉਹਨਾਂ ਪਹਿਲਾਂ ਇਹੋ ਜਿਹਾ ਕੋਈ ਗੱਲ ਨਹੀਂ ਕੀਤੀ ਜੀ। ਉਹਨਾਂ ਆਪਸ ਵਿੱਚ ਗੱਲ ਕੀਤੀ ਹੋਵੇ ਤਾਂ ਕੋਈ ਕਹਿ ਨਹੀਂ ਸਕਦੇ ਆਪਾਂ, ਉਹਨਾਂ ਇੱਥੇ ਕੋਈ ਗੱਲ ਨਹੀਂ ਕੀਤੀ ਕੋਈ।
ਤੇ ਉਸ ਤੋਂ ਬਾਅਦ ਜੀ ਉਹ ਬਾਹਰ ਚਲੇ ਜਾਂਦੇ ਨੇ ਇੱਥੋਂ।
ਹਾਂਜੀ ਹਾਂਜੀ, ਉਹ ਬਾਅਦ ਚਲੇ ਜਾਂਦੇ ਆ, ਬਾਅਦ 'ਚ ਆਨੰਦ ਕਾਰਜ ਬੜਾ ਵਧੀਆ ਤਰੀਕੇ ਨਾਲ ਹੋ ਜਾਂਦਾ ਹੈ, ਉਸ ਤੋਂ ਬਾਅਦ ਉਹ ਆਪਣੇ ਪੈਲਸ 'ਤੇ ਕਾਰ ਵਿਹਾਰਾਂ 'ਤੇ ਚਲੇ ਜਾਂਦੇ ਆ।
ਇੱਕ ਬਾਈ ਜੀ ਬੜੀ ਅਹਿਮ ਗੱਲ ਹੈ ਕਿ ਉਹ ਮੁੰਡੇ ਕੁੜੀ ਦਾ ਕੀ ਰਿਐਕਸ਼ਨ ਸੀ ਜਦੋਂ ਸਾਰਾ ਕੁਝ ਹੋ ਰਿਹਾ ਸੀ?
ਦੋਨੋਂ ਨਾਰਾਜ਼ ਸਨ ਸੀ ਵੀ ਉਹਨਾਂ ਦੇ ਵਿਆਹ ਦੇ ਵਿੱਚ ਇਹ ਕੰਮ ਹੋਇਆ, ਉਹਨਾਂ ਨੂੰ ਥੋੜ੍ਹਾ ਜਿਹਾ ਅਫਸੋਸ ਸੀ ਇਸ ਗੱਲ ਦਾ ਵੀ ਭਾਵੇਂ ਕਿਸੇ ਦੀ ਗਲਤੀ ਸੀ, ਉਹਨਾਂ ਦਾ ਅਫਸੋਸ ਸੀ ਇਸ ਗੱਲ ਦਾ।
ਉਹਨਾਂ ਨੇ ਕਿਹਾ ਵੀ ਹੋਣਾ ਕਿ ਤੁਸੀਂ
ਹਾਂਜੀ ਬਿਲਕੁਲ ਜੀ ਬਿਲਕੁਲ, ਉਹ ਲੜਕੇ ਨੇ ਬਾਹਰ ਨਿਕਲ ਕੇ ਵਰਲਡ ਗਏ ਆ ਵੀ ਗਲਤੀ ਜਿਸ ਦੀ ਮਰਜ਼ੀ ਹੋਵੇ, ਪਰ ਮੇਰੇ ਵਿਆਹ ਤਾਂ ਖਰਾਬ ਇਹਨਾਂ ਨੇ ਕੀਤਾ, ਬੇਇੱਜ਼ਤੀ ਮੇਰੀ ਹੋਈ ਆ।
ਜੀ, ਕਿਉਂਕਿ ਇੱਕੋ ਇੱਕ ਜ਼ਿੰਦਗੀ ਦਾ ਦਿਨ ਹੁੰਦਾ ਜਿਹੜਾ, ਇਹ ਕਿਹੜਾ ਦਿਨ ਵਾਰ-ਵਾਰ ਆਉਣੇ ਨੇ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ।
ਬਾਈ ਜੀ ਤੁਸੀਂ ਕੀ ਕੁਝ ਦੇਖਿਆ, ਤੁਸੀਂ ਵੀ ਸਾਨੂੰ ਥੋੜ੍ਹਾ ਬਹੁਤ ਦੱਸੋ।
ਬਸ ਜੀ, ਜੋ ਕੁਛ ਇਹਨਾਂ ਦੱਸਿਆ ਉਹ ਸੇਮ ਹੀ, ਬਸ ਸਾਰਾ 1 ਮਿੰਟ ਦਾ ਵੀ ਇੱਕ ਕਾਂਡ ਜਿਹਾ ਹੈਗਾ ਇਹਨਾਂ ਕੋਲ ਵੀ ਉੱਧਰੋਂ ਇੱਕ ਲੇਡੀਜ਼ ਤੇ ਇੱਕ ਜੈਂਟਸ ਇੱਧਰ ਪਹਿਲਾਂ ਖੜ੍ਹੇ ਸੀ ਸਿਹਰਾ ਵਧਾਉਣ ਵਾਸਤੇ, ਉੱਧਰੋਂ ਇੱਕ ਜੈਂਟਸ ਹੋਰ ਆਇਆ ਤੇ ਲੇਡੀਜ਼, ਬਸ ਇੱਕ ਵਾਰ ਹੱਥਾ ਪਾਈ ਹੋਈ ਉਹਨਾਂ ਦੀ। ਅਤੇ ਇੱਕ ਲੜਕਾ ਜੋ ਪਿੱਛੇ ਖੜ੍ਹਾ ਸੀ, ਉਹ ਬਸ ਉਹ ਇਸੇ ਤਰ੍ਹਾਂ ਲੱਗ ਰਿਹਾ ਜਿਵੇਂ ਪਿੱਛੇ ਪਹਿਲਾਂ ਹੀ ਪਲਾਨਿੰਗ ਤਹਿਤ ਖੜ੍ਹਿਆ ਹੋਵੇ। ਤੁਸੀਂ ਵੀਡੀਓ 'ਚ ਵੀ ਵੇਖਿਆ ਹੀ ਹੈ, ਉਵੇਂ ਖੜ੍ਹਾ ਦਿਸਦਾ ਸਭ ਨੂੰ। ਬਸ ਉਹਨੇ ਜਦੋਂ ਕੌੜ ਤੋਂ ਫੜ ਕੇ ਬੰਦੇ ਨੂੰ ਪਿੱਛੇ ਖਿੱਚ ਕੇ ਸੁੱਟਿਆ ਜੀ।
ਤੁਸੀਂ ਦੇਖੋ ਜਮਾਂ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਿਲਕੁਲ ਸਾਹਮਣੇ ਖੜਾ ਸੀ ਕਾਲੀ ਪੱਗ ਵਾਲਾ, ਉਹਨੇ ਬਿਲਕੁਲ ਭੋਰਾ ਸ਼ਰਮ ਨਹੀਂ ਕਰੀ ਕਿ ਮੈਂ ਕੀ ਕਰ ਰਿਹਾ।
ਹਾਂਜੀ, ਬਿਲਕੁਲ ਸਾਹਮਣੇ ਜੀ, ਬਿਲਕੁਲ।
ਉਹਦਾ ਪੂਰਾ ਪਲਾਨ ਦੇ ਨਾਲ ਆਏ ਇੱਕ ਦੂਜੇ ਉਹਨੇ ਚੱਕ ਕੇ ਮਾਰਿਆ ਉਸ ਜਿਹੜਾ ਉਹਦਾ ਕੋਈ ਰਿਸ਼ਤੇਦਾਰ ਸੀ।
ਉਸ ਟਾਈਮ ਤਾਂ ਇਸ ਤਰ੍ਹਾਂ ਮਹਿਸੂਸ ਹੋਇਆ ਵੀ ਉਹਨਾਂ ਨੂੰ ਤਾਂ ਗੁਰੂ ਗ੍ਰੰਥ ਸਾਹਿਬ ਦਾ ਦਿਸ ਹੀ ਨਹੀਂ ਰਹੇ ਸੀ ਵੀ ਅਸੀਂ ਗੁਰੂ ਸਾਹਿਬ ਦੇ ਅੱਗੇ ਖੜ੍ਹੇ ਹਾਂ ਜਾਂ ਬੈਠੇ ਹਾਂ। ਬਸ ਉਹ ਆਪਣੀ ਈਗੋ ਪਿੱਛੇ ਉਹਨਾਂ ਨੇ ਸਾਰਾ ਕੁਝ ਕੀਤਾ, ਪਰ ਇਹ ਕੰਮ ਨਾ 1-1.5 ਮਿੰਟ ਸ਼ਾਂਤ ਹੋ ਗਿਆ। ਉਸੇ ਵੇਲੇ ਫਿਰ ਆਨੰਦ ਕਾਰਜ ਸ਼ੁਰੂ ਹੋ ਗਏ। ਆਨੰਦ ਕਾਰਜ ਕੀਤਾ ਗਿਆ ਦੋਵਾਂ ਬੱਚਿਆਂ ਦਾ ਅਤੇ ਉਹ ਆਨੰਦ ਕਾਰਜ ਦੀ ਅਰਦਾਸ ਤੋਂ ਬਾਅਦ ਫਿਰ ਇੱਕ ਅਰਦਾਸ ਹੋਰ ਕੀਤੀ ਗਈ, ਜਿਹਦੇ 'ਚ ਉਹਨਾਂ ਨੇ ਭੁੱਲ ਬਖਸ਼ਾਈ ਬੇਅਦਬੀ ਦੀ, ਵੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਸਾਡੇ ਕੋਲੋਂ, ਉਹ ਭੁੱਲ ਬਖਸ਼ਾ ਕੇ ਫਿਰ ਗਏ ਨੇ ਇੱਥੋਂ। ਪਰ ਮਸਲਾ ਇੱਥੇ ਸਾਰਾ ਹੀ ਸ਼ਾਂਤ ਹੋ ਗਿਆ ਫਿਰ।
ਤੁਸੀਂ ਬਾਅਦ ਦੇ ਵਿੱਚ ਫਿਰ ਮਾੜਾ ਮੋਟਾ ਸਖਤ ਲਹਿਜੇ ਦੇ ਵਿੱਚ ਕਿਹਾ ਉਹਨਾਂ ਨੂੰ ਕਿ ਭਾਈ ਜੋ ਕੀਤਾ ਤੁਸੀਂ ਬਹੁਤ ਮਾੜਾ ਕੀਤਾ ਇਹ?
ਉਹ ਉਹਨਾਂ ਨੂੰ ਆਖਿਆ ਗਿਆ ਜੀ ਦੋਵਾਂ ਧਿਰਾਂ ਨੂੰ ਵੀ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਇਹ ਕੰਮ ਨਹੀਂ ਸੀ ਕਰਨਾ, ਬਾਹਰ ਬਹੁਤ ਥਾਵਾਂ ਨੇ ਜਿੱਥੇ ਤੁਹਾਡਾ ਕੁਛ ਝਗੜਾ ਸੀ, ਤੁਸੀਂ ਕਰ ਲੈਂਦੇ, ਬਾਹਰ ਆਦਾ ਨਿਬੇੜ ਲੈਂਦੇ, ਪਰ ਇੱਥੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ।
ਇਹ ਫੁੱਫੜ ਤੇ ਜੀਜੇ ਦੀ ਲੜਾਈ ਸੀ ਜੀ ਆਪਸ ਵਿੱਚ?
ਇਹ ਪਤਾ ਨਹੀਂ ਹੁਣ ਬਈ ਰਿਸ਼ਤੇਦਾਰ ਕੌਣ ਸੀ।
ਹਾਂਜੀ
ਹਾਂਜੀ, ਇਹ ਦੋਵਾਂ ਦਾ ਸਾਨੂੰ ਨਹੀਂ ਪਤਾ, ਅਸੀਂ ਪੁੱਛਿਆ ਨਹੀਂ ਉਹਨਾਂ ਨੂੰ ਵੀ ਹੈ ਕੌਣ ਨੇ, ਵੀ ਭੈਣ ਜਾਂ ਭੈਣ ਹੈ ਜਾਂ ਕੋਈ ਭੂਆ ਹੈ, ਕੌਣ ਹੈ, ਇਹ ਨਹੀਂ ਪਤਾ।
ਜੀ। ਪਰ ਲੱਗ ਇਹੀ ਰਿਹਾ ਕਿ ਫੁੱਫੜ ਤੇ ਜੀਜਾ ਦੀ ਲੜਾਈ ਸੀ, ਕਿਉਂਕਿ ਇਹ ਰਸਮਾਂ ਉਹਨਾਂ ਦੇ ਹਿੱਸੇ ਹੀ ਆਉਂਦੀਆਂ ਨੇ।
ਹਾਂਜੀ, ਇਹ ਰਸਮਾਂ ਉਹਨਾਂ ਦੇ ਭੈਣ ਦੇ ਹਿੱਸੇ ਆਉਂਦੀਆਂ ਨੇ ਅਤੇ ਹਾਂ ਜਾਂ ਤਾਂ ਉਹ ਇਸੇ ਕਰਕੇ ਸਾਨੂੰ ਵੀ ਲੱਗਦਾ ਵੀ ਭੈਣ ਅਤੇ ਜੀਜਾ ਦੇ ਉੱਧਰ ਭੂਆ ਅਤੇ ਫੁੱਫੜ ਹੀ ਹੋ ਸਕਦੇ ਨੇ।
ਘਰ ਦਾ ਜਵਾਈ ਹੋਵੇ ਜਿਹੜਾ ਵੀ।
ਪਰ ਉਹਨਾਂ ਨੇ ਬਹੁਤ ਇਹ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਬਹੁਤ ਗਲਤ ਕੰਮ ਕੀਤਾ ਜੀ।
ਤਾਂ ਅਸੀਂ ਵੀ ਤਾਂ ਹੀ ਆਏ ਹਾਂ, ਕਿਉਂਕਿ ਬਹੁਤ ਸਾਰਾ ਕੁਝ ਲੋਕਾਂ ਨੇ ਵੀ ਕਿਹਾ ਕਿ ਇੱਕ ਵਾਰ ਤੁਸੀਂ ਜਾ ਕੇ ਗੁਰੂ ਘਰ ਦਾ ਪੱਖ ਜ਼ਰੂਰੀ ਸੀ, ਕਿਉਂਕਿ ਇਹ ਸਤਿਕਾਰਤ ਬੰਦੇ ਨੇ, ਇਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ 24 ਘੰਟੇ ਰਹਿੰਦੇ ਨੇ ਔਰ ਇਹਨਾਂ ਦੇ ਮੂੰਹ ਚੋਂ ਨਿਕਲੇ ਬੋਲ ਬੜਾ ਅਸਰ ਕਰਦੇ ਨੇ। ਅਸੀਂ ਵੀ ਤਾਂ ਹੀ ਇੱਥੇ ਆਏ ਹਾਂ। ਤਾਂ ਭੈਣ ਜੀ ਵੀ ਖੜ੍ਹੇ ਨੇ। ਭੈਣ ਜੀ, ਤੁਸੀਂ ਵੀ ਜੋ ਦੇਖਿਆ, ਕਿਉਂਕਿ ਦੇਖੋ ਇਹ ਸਾਰੀਆਂ ਰਸਮਾਂ ਭੈਣ ਦੇ ਹਿੱਸੇ ਆਉਂਦੀਆਂ ਨੇ, ਜਦੋਂ ਕੋਈ ਰਿਸ਼ਤਾ ਹੁੰਦਾ ਹੈ, ਜਦੋਂ ਕੋਈ ਲਾਵਾਂ ਹੁੰਦੀਆਂ ਨੇ, ਆਨੰਦ ਕਾਰਜ ਹੁੰਦੇ ਨੇ, ਬੜਾ ਪਵਿੱਤਰ ਰਿਸ਼ਤਾ ਹੁੰਦਾ ਸਾਡਾ ਜਦੋਂ ਅਸੀਂ ਇਹ ਜਿਹੜੀ ਕਿਰਿਆ ਹੈਗੀ ਉਹ ਕਰਦੇ ਆਂਗੇ।
ਹਾਂਜੀ, ਉਹਨਾਂ ਨੇ ਕੁੜੀ ਨੂੰ ਆਨੰਦ ਕਾਰਜ ਤੇ ਬੈਠੀ ਵਿਚਾਰੀ ਉੱਠ ਕੇ ਮਾਸੂਮ ਚਿਹਰਾ ਰੋਂਦੀ ਗਈ ਬਾਹਰ, ਉਹਨੇ ਹੱਥ ਜੋੜੇ ਨੇ ਵੀ ਲੜਾਈ ਨਾ ਕਰੋ, ਤੇ ਕੁੜੀ ਤੇ ਮੁੰਡੇ ਦੀ ਹਿੰਮਤ ਨਾਲ ਉਹਨਾਂ ਦੇ ਆਨੰਦ ਕਾਰਜ ਹੋ ਗਏ ਨੇ। ਤੇ ਪਰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਹ ਕੰਮ ਬਹੁਤ ਮਾੜਾ ਹੋਇਆ ਹੈ, ਜਿਹੜਾ ਕਿ ਅੱਜ ਤੱਕ ਅਸੀਂ ਕਦੀ ਦੇਖਿਆ ਨਹੀਂ ਤੇ ਕਦੀ ਸੁਣਿਆ ਨਹੀਂ। ਜੇ ਉਹਨਾਂ ਦੀ ਕੋਈ ਰੰਜਿਸ਼ ਸੀ ਤਾਂ ਉਹ ਇਹ ਗੁਰਦੁਆਰੇ ਦੀ ਚਾਰਦੀਵਾਰੀ ਤੋਂ ਬਾਹਰ ਜਾ ਕੇ ਜਿੱਥੇ ਮਰਜ਼ੀ ਕੱਢ ਲੈਂਦੇ, ਮਗਰ ਉਹ ਬਾਹਰ ਵੀ ਬੋਲਦੇ ਹੀ ਰਹੇ ਨੇ। ਆਨੰਦ ਕਾਰਜ ਹੁੰਦੇ ਰਹੇ ਨੇ, ਜਿਹੜੇ ਲੜੇ ਨੇ ਉਹ ਬਾਹਰ ਜਾ ਕੇ ਬੋਲਦੇ ਹੀ ਰਹੇ ਨੇ, ਮਗਰ ਉਹਨਾਂ ਨੇ ਇਹ ਕੁਛ ਨਹੀਂ ਕਰਨਾ ਚਾਹੀਦਾ ਸੀ ਗੁਰੂ ਘਰ ਬਹਿ ਕੇ।
ਕੋਈ ਉਹਨਾਂ ਮੂੰਹ 'ਤੇ ਪਛਤਾਵਾ ਲੱਗਦਾ ਤੁਹਾਨੂੰ ਕਿ ਹਾਂ ਇਹਨਾਂ ਨੇ ਗਲਤ ਕੀਤਾ, ਕਿ ਨਹੀਂ ਲੱਗਦਾ ਸੀ ਕੁਛ?
ਬੱਚਿਆਂ ਦੇ ਤਾਂ ਬਹੁਤ ਲੱਗਦਾ ਸੀ, ਕਿਉਂਕਿ ਲਾੜੀ ਲਾੜੀ ਤਾਂ ਬਹੁਤ ਉਦਾਸ ਸੀਗੇ, ਉਹਨਾਂ ਦੇ ਮੂੰਹ ਤੇ ਕੋਈ ਆਨੰਦ ਕਾਰਜ ਦੀ ਖੁਸ਼ੀ ਨਹੀਂ ਸੀ। ਇੱਕ ਮਜਬੂਰੀ 'ਚ ਬੈਠ ਕੇ ਉਹਨਾਂ ਦੇ ਆਨੰਦ ਕਾਰਜ ਹੋਏ ਨੇ, ਉਹਨਾਂ ਨੂੰ ਕੋਈ ਖੁਸ਼ੀ ਨਹੀਂ ਸੀ ਸਾਡਾ ਅੱਜ ਵਿਆਹ ਹੋ ਰਿਹਾ ਹੈ। ਤੇ ਮੁੰਡਾ ਬਾਹਰ ਜਾ ਕੇ ਉਹਨੇ ਮਹਿਸੂਸ ਵੀ ਕੀਤਾ, ਜੇ ਤੁਹਾਡੀ ਕੋਈ ਆਪਸੀ ਰੰਜਿਸ਼ ਸੀ ਸਾਡੇ ਵਿਆਹ ਤੇ ਜ਼ਰੂਰ ਕੱਢਣੀ ਹੈ ਤੁਸੀਂ, ਸਾਡੇ ਵਿਆਹ ਦਾ ਆਨੰਦ ਤੁਸੀਂ ਖਰਾਬ ਕਰ ਦਿੱਤਾ ਹੈ। ਤੇ ਬਾਕੀ ਇਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਹ ਬਹੁਤ ਮਾੜਾ ਹੋਇਆ ਹੈ। ਅੱਗੇ ਤੋਂ ਮੈਂ ਬੇਨਤੀ ਕਰਦੀ ਹਾਂ, ਕੋਈ ਵੀ ਆਪਣੀ ਰੰਜਿਸ਼ ਹੈ ਉਹ ਬਾਹਰ ਕੱਢੇ, ਗੁਰੂ ਘਰ ਵਿੱਚ ਬੈਠ ਕੇ ਇਹ ਕੰਮ ਨਾ ਕੀਤਾ ਜਾਵੇ।
ਕਿਉਂਕਿ ਇੱਥੇ ਤਾਂ ਅਸੀਂ ਆਉਂਦੇ ਹਾਂ ਮਨ ਦੀ ਸ਼ਾਂਤੀ ਲਈ।
ਸ਼ਾਂਤੀ ਲਈ ਆਉਂਦੇ ਆ ਤੇ ਸਗੋਂ ਉਹਨਾਂ ਨੇ
ਖਲਲ ਪਾਇਆ, ਖਲਾਰਾ ਪਾਤਾ ਪੂਰਾ।
ਮਤਲਬ ਸ਼ਾਂਤੀ ਖਲਾਰਾ ਪਾ ਦਿੱਤਾ ਉਹਨਾਂ ਨੇ।
ਅੱਛਾ, ਉਹਨਾਂ ਦੇ ਆਨੰਦ ਕਾਰਜ ਵੀ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਵੱਲੋਂ?
ਉਹ ਤਾਂ ਬਾਬਾ ਜੀ ਨੇ ਮਤਲਬ ਕਿਹਾ ਵੀ ਆਨੰਦ ਕਾਰਜ ਹੋ ਲੈਣ ਦਿਓ, ਤੁਸੀਂ ਬਾਅਦ ਜੋ ਕੁਛ ਕਰਨਾ ਉਹਦਾ ਕਰਿਆ ਜੇ। ਬਾਬੇ ਦੀ ਵੀ ਇਹਦੇ ਵਿੱਚ ਹਿੰਮਤ ਆ, ਉਹਨਾਂ ਨੇ ਜਲਦੀ ਜਲਦੀ ਚ ਆਨੰਦ ਕਾਰਜ ਸ਼ੁਰੂ ਕਰ ਦਿੱਤੇ ਆ।
ਬਿਲਕੁਲ, ਇਹ ਤਾਂ ਵਧੀਆ ਗੱਲ ਸੀ ਕਿ ਬਾਬਾ ਜੀ ਨੇ ਮੌਕਾ ਸੰਭਾਲ ਲਿਆ।
ਹਾਂਜੀ
ਉਹਨਾਂ ਨੇ ਆ ਕੇ ਅੜ ਕੇ ਇੱਥੇ ਕਿਹਾ ਕਿ ਭਾਈ ਆਪਦਾ ਜਿਹੜਾ ਕੁਛ ਤੁਸੀਂ ਕਰਨਾ ਬਾਹਰ ਜਾ ਕੇ ਕਰੋ, ਇੱਥੇ ਆਨੰਦ ਕਾਰਜ ਹੋ ਜਾਣ ਦਿਓ।
ਹਾਂਜੀ।
ਤਾਂ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਦੇਖੋ, ਇੱਕ ਕੁੜੀ ਸੀ ਜਿਹਦਾ ਵਿਆਹ ਸੀ, ਚਾਵਾਂ ਦੇ ਨਾਲ ਉਹ ਤਿਆਰ ਹੋ ਕੇ ਆਈ ਸੀ, ਔਰ ਜਦੋਂ ਇਹ ਸਭ ਕੁਝ ਹੁੰਦਾ ਸੀ, ਇੱਕ ਗੱਲ ਜਿਹੜੀ ਮਹਿਸੂਸ ਕੀਤੀ ਕਿ ਜੇ ਕੱਲ੍ਹ ਨੂੰ ਕੋਈ ਮਤਲਬ ਹੱਥ ਜਿਹੜਾ ਉਹਨਾਂ ਨੇ ਮਾਰਿਆ, ਜਿਹੜਾ ਉਹਨਾਂ ਨੇ ਇੱਕ ਦੂਜੇ ਨੂੰ ਸਿੱਟਿਆ, ਉਹ ਜੇ ਜਦੋਂ ਸਿਹਰਾ ਵਧਾਉਂਦੇ ਸੀ, ਗੰਢ ਖੋਲ੍ਹ ਰਹੇ ਸੀ, ਉਦੋਂ ਕੋਈ ਬਾਂਹ ਇੱਧਰ ਉੱਧਰ ਹੋ ਜਾਂਦੀ, ਮੁੰਡੇ ਤਾਂ ਦਸਤਾਰ ਲਹਿ ਗਈ ਸੀ।
ਹਾਂਜੀ, ਇਹ ਤਾਂ ਬਹੁਤ ਮਾੜਾ ਹੋਇਆ, ਇਹਦੇ 'ਚ ਕੁਝ ਵੀ ਹੋ ਸਕਦਾ ਸੀ। ਇਹ ਤਾਂ ਪਰਮਾਤਮਾ ਨੇ ਰੱਖ ਕੇ ਉਹਨਾਂ ਦੇ ਆਨੰਦ ਕਾਰਜ ਕਰਵਾ ਦਿਆ ਤੇ ਇਹ ਕੈਂਸਲ ਵੀ ਹੋ ਸਕਦੇ ਸੀਗੇ।
ਤੁਸੀਂ ਕੀ ਕਹਿਣਾ ਚਾਹੋਗੇ ਬਾਈ?
ਬਸ ਕੁਛ ਨਹੀਂ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਆ ਕੇ ਸਤਿਕਾਰ ਕਰਨਾ ਚਾਹੀਦਾ, ਅਦਬ ਰੱਖਣਾ ਚਾਹੀਦਾ ਗੁਰੂ ਦੀ ਹਜ਼ੂਰੀ 'ਚ, ਵੀ ਇਹੋ ਜਿਹਾ ਕਾਰਾ ਨਹੀਂ ਕਰਨਾ ਚਾਹੀਦਾ ਅੱਗੇ ਤੋਂ। ਸਾਰਿਆਂ ਨੂੰ ਇਹੀ ਬੇਨਤੀ ਹੈ।
ਇਹ ਗੁਰੂ ਘਰ ਆ ਕੇ ਵੀ ਅਸੀਂ ਗੁਰੂ ਦਾ ਡਰ ਨਹੀਂ ਮਹਿਸੂਸ ਕਰਦੇ ਤੇ ਇਹ ਸਾਡੇ ਵਾਸਤੇ ਬਹੁਤ ਮਾੜੀ ਗੱਲ ਹੈ।
ਇਹ ਫੁੱਫੜ ਤੇ ਜੀਜਾ ਸੀ ਆਪ,
ਜੋ ਵੀ ਉਹਨਾਂ ਦੇ ਆਪਸ ਵਿੱਚ ਰੰਜਿਸ਼ ਸੀ ਉਹ ਆਦੀ ਬਾਹਰ ਕੱਢਦੇ, ਪੈਲਸ 'ਚ ਕੱਢਦੇ, ਆਦੇ ਘਰ ਕੱਢਦੇ। ਇੱਥੇ ਗੁਰੂ ਘਰ ਆ ਕੇ ਉਹਨਾਂ ਨੇ ਕੁਛ ਨਹੀਂ ਕਰਨਾ ਚਾਹੀਦਾ ਸੀ।
ਕਿਤੇ ਵੀ ਹੋਵੇ ਇੱਥੇ ਇਹ ਗੁਰੂ ਘਰ ਨਹੀਂ, ਹੋਰ ਕਿਤੇ ਵੀ ਜਿੱਥੇ ਵੀ ਗੁਰੂ ਘਰ ਹੈਗਾ ਉੱਥੇ ਵੀ ਇਹੋ ਜਿਹੀ ਨਹੀਂ ਹੋਣਾ ਚਾਹੀਦਾ। ਜੋ ਵੀ ਲੜਾਈ ਝਗੜੇ ਅੰਦਰ ਕਰਦੇ, ਕਈ ਵੇਖੀ ਦੀਆਂ ਵੀਡੀਓ ਅੱਗੇ ਵੀ ਲੜਾਈ ਝਗੜੇ ਕਰਦੇ ਹੁੰਦੇ ਆ, ਤਾਂ ਉਹਨਾਂ ਵਾਸਤੇ ਵੀ ਇਹ ਮੈਸੇਜ ਆ ਵੀ ਨਹੀਂ ਕਰਨਾ ਚਾਹੀਦਾ ਇਹ ਗੁਰੂ ਘਰ ਵਿੱਚ। ਇਹ ਗੁਰੂ ਸਾਹਿਬ ਜੀ ਦੀ ਬੇਅਦਬੀ ਆ।
ਬਿਲਕੁਲ,
ਆਪਾਂ ਕਹਿੰਦੇ ਹਾਂ ਵੀ ਜਿਹੜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦੇ ਉਹ ਬੇਅਦਬੀ ਨਹੀਂ, ਜਿਹੜੇ ਤੁਸੀਂ ਇੱਥੇ ਲੜਾਈ ਝਗੜਾ ਕਰਦੇ ਗੁਰੂ ਸਾਹਿਬ ਦੇ ਹਜ਼ੂਰੀ 'ਚ ਆ ਕੇ, ਉਹ ਬੇਅਦਬੀ ਆ।
ਕਿਉਂਕਿ ਸਾਡੇ ਸਾਹਮਣੇ ਬਿਰਾਜਮਾਨ ਨੇ ਗੁਰੂ ਗ੍ਰੰਥ ਸਾਹਿਬ, ਤਾਂ ਸਾਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ।
ਹਾਂਜੀ ਹਾਂਜੀ।
ਭੈਣ ਜੀ, ਅਖੀਰ 'ਤੇ ਸਾਨੂੰ ਇਹ ਥੋੜ੍ਹਾ ਜ਼ਰੂਰ ਦੱਸ ਦਿਓ ਕਿ ਉਹ ਕੁੜੀ ਵਾਲੇ ਸੀ ਜਾਂ ਮੁੰਡੇ ਵਾਲੇ ਸੀ, ਕਿਉਂਕਿ ਵੈਸੇ ਤਾਂ ਇਹ ਗੱਲ ਹੈ ਕਿ ਜਿਹੜਾ ਸਿਹਰਾ ਵਧਾਉਂਦੇ ਆ ਮਾਲਵੇ 'ਚ ਕੁੜੀ ਵਾਲੇ ਵਧਾਉਂਦੇ ਆ, ਉਹ ਦੁਆਬੇ 'ਚ ਇਹ ਵੀ ਕਿਹਾ ਜਾਂਦਾ ਕਿ ਮਾਝੇ 'ਚ ਵੀ ਕਈ ਥਾਵਾਂ ਦੇ ਉੱਪਰ ਮੁੰਡੇ ਵਾਲੇ ਵੀ ਵਧਾਉਂਦੇ ਨੇ।
ਵੈਸੇ ਤਕਰੀਬਨ ਆਮ ਤੌਰ 'ਤੇ ਤਾਂ ਕੁੜੀ ਵਾਲੇ ਸਿਹਰਾ ਵਧਾਉਂਦੇ ਆ, ਪਰ ਪਤਾ ਨਹੀਂ ਕੁੜੀ ਦਾ ਫੁੱਫੜ ਉੱਠਿਆ, ਉਹ ਦੂਸਰਾ ਕੌਣ ਸੀ ਇਹ ਨਹੀਂ ਸਾਨੂੰ ਪਤਾ, ਨਾਲ ਦੂਸਰਾ ਕੌਣ ਉੱਠਿਆ। ਤੇ ਬਾਕੀ ਕੋਈ ਗੱਲ ਨਹੀਂ, ਸਿਹਰੇ ਤਾਂ ਮੂਵੀ ਵਾਲੇ ਵੀ ਵਧਾ ਦਿੰਦੇ ਆ, ਕਿਉਂਕਿ ਪਿਓ ਨੂੰ ਗੰਢਾਂ ਹੀ ਨਹੀਂ ਵਿਖਦੀਆਂ ਅੱਜ ਕੱਲ੍ਹ। ਤੇ ਜੇ ਕੋਈ ਵੀ ਹੈਲਪ ਕਰ ਦਿੰਦਾ ਤਾਂ ਇਹਦੇ 'ਚ ਕੋਈ ਗੁਨਾਹ ਨਹੀਂ ਹੈਗਾ।
ਕਿਉਂਕਿ ਇਹ ਤਾਂ ਇੱਕ ਨੋਰਮਲ ਗੱਲ ਹੈ, ਜੇ ਬਜ਼ੁਰਗ ਹੁੰਦੇ ਨੇ ਕਈ ਵਾਰ ਨਹੀਂ ਗੰਢ ਦੇਖਦੀ, ਕਈ ਵਾਰ ਗੰਢ ਇੰਨੀ ਜ਼ਿਆਦਾ ਮਤਲਬ ਕਸੀ ਹੁੰਦੀ ਹੈ, ਨਹੀਂ ਉੱਥੇ ਪਤਾ ਲੱਗਦਾ ਜੀ।
ਹਾਂਜੀ, ਮੂਵੀ ਵਾਲ ਖੋਲ ਦਿੰਦੇ ਆ, ਮੂਵੀ ਵਾਲ। ਤੇ ਪਰ ਜੋ ਵੀ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀ। ਅੱਗੋਂ ਸਾਰੀ ਸੰਗਤ ਨੂੰ ਅਪੀਲ ਹੈ ਕਿ ਇਹ ਜਿਹਾ ਕੰਮ ਗੁਰਦੁਆਰੇ ਦੇ ਹਜ਼ੂਰੀ ਵਿੱਚ, ਅੰਦਰ ਵਿੱਚ, ਪਾਤਸ਼ਾਹ ਦੀ ਹਜ਼ੂਰੀ 'ਚ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਅਪੀਲ ਹੈ।
ਇਨਸੀਡੈਂਟ ਤਾਂ ਵੇਖੋ ਜੀ 1 ਮਿੰਟ ਦਾ ਹੀ ਹੈ, ਪਰ ਇਸ ਇੰਸੀਡੈਂਟ ਨਾਲ ਜਿਹੜਾ ਦੁਸ਼ਪ੍ਰਭਾਵ ਪਿਆ ਉਹ ਬਹੁਤ ਜ਼ਿਆਦਾ ਪਿਆ ਲੋਕਾਂ 'ਤੇ। ਮਨਦੀਪ ਜੀ, ਸਾਰੀ ਸੰਗਤ 'ਤੇ ਪਿਆ, ਜਿੰਨਾ ਸਿੱਖ ਵਰਲਡ ਹੈ ਉਸ ਨੇ ਇਸ ਚੀਜ਼ ਨੂੰ ਬੁਰਾ ਸਮਝਿਆ। ਔਰ ਅਪੀਲ ਇਹੀ ਹੈ ਵੀ ਕਦੇ ਵੀ ਇਸ ਤਰ੍ਹਾਂ ਗੁਰੂ ਘਰ ਦੀ ਹਜ਼ੂਰੀ 'ਚ ਬੈਠ ਕੇ ਇਸ ਤਰ੍ਹਾਂ ਨਾ ਕੀਤਾ ਜਾਵੇ। ਇਹ ਸਾਰੀ ਸੰਗਤ ਨੂੰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਹਿਣਾ ਚਾਹੋਗੇ ਬਾਈ ਜੀ ਕੁਛ? ਤਾਂ ਅਸੀਂ ਇਹੀ ਗੱਲ ਤੋਂ ਆਏ ਸੀ। ਇੱਕ ਵਾਰ ਬਲਜਿੰਦਰ ਇੱਧਰ ਆ ਕੇ ਇੱਥੋਂ ਗੁਰੂ ਘਰ ਨੂੰ ਦਿਖਾ ਦਿਓ, ਕਿਉਂਕਿ ਇਹ ਗੁਰੂ ਘਰ ਸੀ ਜਿੱਥੇ ਇੱਥੇ ਬੈਠੇ ਹੁੰਦੇ ਨੇ ਉਹ। ਔਰ ਅਸੀਂ ਇਹੀ ਗੱਲ ਦੇ ਉੱਪਰੋਂ ਜਦੋਂ ਦੇਖਿਆ ਤਾਂ ਸਾਰੇ ਲੋਕਾਂ ਨੇ ਇੱਕੋ ਗੱਲ ਕਹੀ ਕਿ ਭਾਈ ਗੁਰੂ ਘਰ ਦੇ ਵਿੱਚ ਤੁਸੀਂ ਖੜ੍ਹੇ ਹੋ, ਥੋੜ੍ਹਾ ਸ਼ਰਮ ਮੰਨਣੀ ਚਾਹੀਦੀ ਹੈ, ਕਿਉਂਕਿ ਆਪਣੀ ਨਿੱਜੀ ਹਉਮੈ ਜੋ ਕਿ ਫੋਕੀ ਹਉਮੈ ਹੁੰਦੀ ਹੈ, ਸਿਹਰੇ ਵਧਾਉਣ ਨੂੰ ਲੈ ਕੇ ਇਹ ਜਿਹੜੀਆਂ ਸ਼ਰੀਕੇਬਾਜ਼ੀਆਂ ਨੇ ਇਹ ਆਪਦੀਆਂ ਘਰ ਦੇ ਵਿੱਚ ਹੀ ਰੱਖਣੀਆਂ ਚਾਹੀਦੀਆਂ। ਇਹ ਤੁਸੀਂ ਜਦੋਂ ਬਾਹਰ ਲਿਆਉਂਦੇ ਹੋ ਲੋਕਾਂ ਨੂੰ ਵੀ, ਤੁਸੀਂ ਲੋਕਾਂ ਦੇ ਮੂਹਰੇ ਵੀ ਤੁਸੀਂ ਆਪਦਾ ਜਲੂਸ ਕੱਢਦੇ ਹੋ, ਔਰ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਜਦੋਂ ਤੁਸੀਂ ਇਹੋ ਜਿਹਾ ਕੁਛ ਕਰੋਗੇ ਤਾਂ ਤੁਸੀਂ ਕੀ ਆਪਦੇ ਬੱਚਿਆਂ ਨੂੰ ਸਿਖਾਓਗੇ? ਤਾਂ ਇੱਕ ਵਾਰ ਬਲਜਿੰਦਰ ਜ਼ਰੂਰ ਇਸ ਸਾਈਡ ਤੋਂ ਜ਼ਰੂਰ ਤੁਸੀਂ ਦਿਖਾ ਦਿਓ, ਕਿਉਂਕਿ ਜਿੱਥੇ ਅਸੀਂ ਖੜ੍ਹੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਕਿ ਇਹੀ ਗੁਰੂ ਘਰ ਸੀ ਔਰ ਇਹੀ ਸਭ ਦੇਖੋ ਤੁਸੀਂ ਇੱਥੇ ਹੀ ਬੈਠੇ ਸੀ ਉਹ। ਤਾਂ ਇਹ ਸਾਰੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਤਾਂ ਹੀ ਅਸੀਂ ਅੱਜ ਇੱਥੇ ਪਿੰਡ ਵਾਲਿਆਂ ਦੇ ਕੋਲ ਆਏ ਸੀ ਔਰ ਬਾਬਾ ਜੀ ਨਾਲ ਗੱਲਬਾਤ ਕੀਤੀ। ਸਾਰੇ ਪਿੰਡ ਵਾਸੀ ਵੀ ਜਿਹੜੇ ਆ ਉਹ ਵੀ ਹੈਰਾਨ ਸੀ ਕਿ ਆਖਰਕਾਰ ਇਹੋ ਜਿਹਾ ਕੁਛ ਕਿਉਂ ਲੋਕਾਂ ਨੇ ਕੀਤਾ। ਤਾਂ ਦੋਸਤੋ, ਇੱਥੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਜਿਵੇਂ ਪਿੰਡ ਵਾਲੇ ਵੀ ਦੇਖੋ ਕਹਿ ਰਹੇ ਨੇ ਸਾਰੇ, ਬਾਬਾ ਜੀ ਨੇ ਵੀ ਕਿਹਾ, ਭੈਣ ਜੀਆਂ ਨੇ ਵੀ ਕਿਹਾ ਕਿ ਭਾਈ ਆਪਦਾ ਜਿਹੜਾ ਨਿੱਜੀ ਤੁਹਾਡਾ ਕੋਈ ਕਲੇਸ਼ ਹੈ ਇਹਨੂੰ ਘਰ ਤੱਕ ਸੀਮਤ ਰੱਖੋ। ਇਹ ਸ਼ਰੀਕੇਬਾਜ਼ੀਆਂ, ਇਹ ਫੋਕੀਆਂ ਈਗੋਆਂ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀਆਂ, ਇੱਕ ਦੂਜੇ ਤੋਂ ਉੱਤੇ ਰਹਿਣ ਦੀਆਂ, ਇਹਨਾਂ ਨੂੰ ਘਰ ਦੀ ਛੱਡ ਕੇ ਆਇਆ ਕਰੋ। ਪਰ ਜਦੋਂ ਅਸੀਂ ਇੰਨੇ ਸੋਹਣੇ ਕਾਰਜ ਦੇ ਵਿੱਚ ਬੈਠੇ ਹੋ ਤਾਂ ਉਹ ਚੀਜ਼ਾਂ ਨੂੰ ਪਿੱਛੇ ਰੱਖ ਕੇ ਉਸ ਕਾਰਜ ਦੇ ਵਿੱਚ ਸੰਪੂਰਨਤਾ ਦੇ ਨਾਲ ਮੌਜੂਦ ਰਹੋ ਔਰ ਉਸ ਨੂੰ ਚੰਗੀ ਤਰ੍ਹਾਂ ਨੇਪਰੇ ਚਾੜੋ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, pro punjab TV.